ਬਾਗੀ ਸਿੰਗਰ ਹੈ ਕੋਈ, ਉਹਨਾਂ ਜਦੋਂ ਇਹਨਾਂ ਗਾਣਾ ਕੱਢਿਆ ਕਿ ਅਹ, ਜਮਰਾਜ ਮਹਾਰਾਜ ਦੇ ਖਿਲਾਫ ਇਹਨੇ ਲਾਈਨਾਂ ਬੋਲੀਆਂ, ਉਸ ਦੇ ਰੋਸ ਦੇ ਪ੍ਰਤੀ ਤਾਂ ਅਸੀਂ ਅੱਜ ਇਹਦਾ ਜਿਹੜਾ ਆ ਘਿਰਾਵ ਕਰ ਰਹੇ ਹਾਂ।
ਕਿ ਅਸੀਂ ਦੇਖਿਆ ਕਿ ਪਹਿਲੇ ਵੀ ਇਹਨੇ ਗੀਤ ਦੇ ਵਿੱਚ ਸ਼ਨੀ ਦੇਵ ਦੇ ਬਾਰੇ ਬੋਲਿਆ ਸੀਗਾ ਔਰ ਹੁਣ ਵੀ ਇਹਨੇ ਜਮਰਾਜ ਮਹਾਰਾਜ ਜੀ ਬਾਰੇ ਗੀਤ ਦੇ ਵਿੱਚ ਜਿਹੜੀ ਆ ਉਹ ਗਲਤ ਟਿੱਪਣੀ ਕੀਤੀ ਗਈ।
ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਵਿਖੇ ਇੱਕ ਨਿੱਜੀ ਕਾਲਜ ਵਿੱਚ ਪ੍ਰੋਗਰਾਮ ਕਰਨ ਪਹੁੰਚੇ ਪੰਜਾਬ ਦੇ ਮਸ਼ਹੂਰ ਕਲਾਕਾਰ ਬਾਗੀ ਦਾ ਸਨਾਤਨ ਨਾਲ ਸੰਬੰਧਿਤ ਸੰਸਥਾਵਾਂ ਵੱਲੋਂ ਵਿਰੋਧ ਕੀਤਾ ਗਿਆ। ਤੁਹਾਨੂੰ ਦੱਸਦੇ ਚੱਲੀਏ ਕਿ ਪੰਜਾਬੀ ਸਿੰਗਰ ਬਾਗੀ ਵੱਲੋਂ ਦੇਵੀ ਦੇਵਤਾਵਾਂ ਲਈ ਭੱਦੀ ਸ਼ਬਦਾਵਲੀ ਆਪਣੇ ਗਾਣਿਆਂ ਵਿੱਚ ਵਰਤੀ ਗਈ ਹੈ, ਜਿਸ ਦਾ ਕਿ ਸਨਾਤਨ ਧਰਮ ਨਾਲ ਜੁੜੇ ਸੰਗਠਨਾਂ ਵੱਲੋਂ ਪੁਰਜ਼ੋਰ ਵਿਰੋਧ ਕੀਤਾ ਗਿਆ। ਇਸ ਦੇ ਚਲਦਿਆਂ ਅੱਜ ਹਲਕਾ ਭੋਆ ਦੇ ਪਿੰਡ ਕੋਟਲੀ ਵਿਖੇ ਇੱਕ ਨਿੱਜੀ ਕਾਲਜ ਵਿੱਚ ਆਪਣਾ ਪ੍ਰੋਗਰਾਮ ਕਰਨ ਦੇ ਲਈ ਪਹੁੰਚੇ ਸਿੰਗਰ ਬਾਗੀ ਦਾ ਉੱਥੋਂ ਦੇ ਲੋਕਾਂ ਨੇ ਭਾਰੀ ਵਿਰੋਧ ਕੀਤਾ, ਜਿਸ ਦੇ ਚਲਦਿਆਂ ਉਸ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਮਾਫੀ ਮੰਗਣ ਦੀ ਸ਼ਰਤ ਰੱਖੀ ਗਈ। ਇਸ ਮੌਕੇ ਚਾਰ ਵਜੇ ਦੇ ਕਰੀਬ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਨਾਤਨ ਸੰਗਠਨ ਦੇ ਆਗੂਆਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਇੱਕ ਪੰਜਾਬੀ ਸਿੰਗਰ ਦੇ ਖਿਲਾਫ ਪੁਲਿਸ ਵਿੱਚ ਦਰਖਾਸਤ ਦਿੱਤੀ ਗਈ ਹੈ ਕਿ ਇਹ ਸਿੰਗਰ ਆਪਣੇ ਗੀਤਾਂ ਵਿੱਚ ਹਿੰਦੂ ਦੇਵੀ ਦੇਵਤਾਵਾਂ ਅਤੇ ਔਰਤਾਂ ਬਾਰੇ ਭੱਦੀ ਸ਼ਬਦਾਵਲੀ ਵਰਤਦਾ ਹੈ, ਜੋ ਕਿ ਸਨਾਤਨ ਧਰਮ ਦੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਭਾਰੀ ਇਕੱਠ ਕਰਕੇ ਸਿੰਗਰ ਦਾ ਵਿਰੋਧ ਕੀਤਾ ਗਿਆ। ਇਸ ਮੌਕੇ ਮਾਹੌਲ ਭਖਦਾ ਦੇਖ ਕੇ ਪੁਲਿਸ ਫੋਰਸ ਵੀ ਮੌਕੇ ਤੇ ਪਹੁੰਚੀ ਅਤੇ ਨੌਜਵਾਨਾਂ ਨੂੰ ਸ਼ਾਂਤ ਕਰਵਾਇਆ, ਪਰ ਨੌਜਵਾਨ ਆਪਣੀ ਇੱਕੋ ਮੰਗ ਤੇ ਅੜੇ ਰਹੇ ਕਿ ਸਿੰਗਰ ਬਾਗੀ ਸਮੁੱਚੀ ਜਨਤਾ ਤੋਂ ਮਾਫੀ ਮੰਗੇ ਅਤੇ ਆਉਣ ਵਾਲੇ ਸਮੇਂ ਵਿੱਚ ਦੁਬਾਰਾ ਤੋਂ ਅਜਿਹੀ ਗਲਤੀ ਨਾ ਕਰੇ, ਤਾਂ ਹੀ ਉਸ ਨੂੰ ਸਟੇਜ ਤੇ ਚੜ੍ਹਨ ਦਿੱਤਾ ਜਾਵੇਗਾ। ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕੀ ਕਿਹਾ ਸਨਾਤਨ ਧਰਮ ਦੇ ਆਗੂਆਂ ਨੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਇਹ ਕਾਰਨ ਜੀ ਆਏ ਦਿਨੇ ਥੋੜਾ ਗਾਣਾ ਇਹਨਾਂ ਅਹ ਬਾਗੀ ਸਿੰਗਰ ਹੈ ਕੋਈ, ਉਹਨਾਂ ਜਦੋਂ ਇਹਨਾਂ ਗਾਣਾ ਕੱਢਿਆ ਕਿ ਅਹ ਜਮਰਾਜ ਮਹਾਰਾਜ ਦੇ ਖਿਲਾਫ ਇਹਨੇ ਲਾਈਨਾਂ ਬੋਲੀਆਂ, ਉਸ ਦੇ ਰੋਸ ਦੇ ਪ੍ਰਤੀ ਤਾਂ ਅਸੀਂ ਅੱਜ ਇਹਦਾ ਜਿਹੜਾ ਆ ਘਿਰਾਵ ਕਰ ਰਹੇ ਹਾਂ। ਤੇ ਸਾਨੂੰ ਕਾਲਜ ਨੇ ਵੀ ਪੂਰੇ ਸਟਾਫ ਨੇ ਅਹ, ਵਿਸ਼ਵਾਸ ਦਿਵਾਇਆ ਕਿ ਇਹ ਸਟੇਜ ਤੇ ਉਸ ਟਾਈਮ ਹੀ ਚੜ੍ਹੇਗਾ ਜਦ ਕਿ ਇਹ ਮਾਫੀ ਮੰਗੇਗਾ। ਪਹਿਲੇ ਇਹਨਾਂ ਨੂੰ ਇਸ ਦੇ ਬਾਰੇ ਪਤਾ ਨਹੀਂ ਸੀ ਤੇ ਪ੍ਰਸ਼ਾਸਨ ਨੇ ਵੀ ਸਾਨੂੰ ਵਿਸ਼ਵਾਸ ਦਿਲਾਇਆ ਕਿ ਇਹਦਾ ਸ਼ੋਅ ਉਸ ਟਾਈਮ ਹੀ ਚੱਲੇਗਾ ਜਿਸ ਟਾਈਮ ਇਹ ਮਾਫੀ ਮੰਗੇਗਾ ਪ੍ਰਸ਼ਾਸਨ।
ਔਰ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਦਰਖਾਸਤ ਦਿੱਤੀ ਗਈ?
ਹਾਂਜੀ ਹਾਂਜੀ ਸਾ ਅਸੀਂ ਜਿਹੜੀ ਹੈ ਇੱਕ ਲਿਖਤੀ ਦਰਖਾਸਤ ਅੱਜ ਮਹੀਨੇ ਤੋਂ ਪਹਿਲਾਂ ਅਸੀਂ ਦਿੱਤੀ ਸੀ ਡੀਐਸਪੀ ਦੀਨਾਨਗਰ ਨੂੰ। ਉਹਨਾਂ ਨੇ ਮਾਰ ਕਰਕੇ ਜਿਹੜਾ ਇਹਦਾ ਲੋਕਲ ਥਾਣਾ ਉੱਤੇ ਭੇਜੀ। ਦੋ ਵਾਰੀ ਇਹਨੂੰ ਬੁਲਾਇਆ, ਲੇਕਿਨ ਇਹਦੇ 'ਚ ਇੰਨੀ ਆਕੜ ਹੈ, ਅਜੇ ਤੱਕ ਇਸਨੇ ਕੋਈ ਵੀ ਉਹਦੇ ਤੇ ਮਾਫੀ ਨਹੀਂ ਮੰਗੀ ਔਰ ਨਾ ਹੀ ਕੋਈ ਐਸੀ ਸਾਨੂੰ ਅਹ, ਸਾਡੇ ਨਾਲ ਮਿਲਾਪ ਕੀਤਾ ਵੀ ਚਲੋ ਮੇਰੇ ਕੋਲ ਗਲਤੀ ਹੋ ਗਈ ਹੈ ਜਾਂ ਮੈਂ ਲੈਣਾ ਕਰ ਦੇਣਾ। ਅਜੇ ਤੱਕ ਕੋਈ ਵੀ ਇਹਨੇ ਜਿਹੜਾ ਸਾਡੇ ਨਾਲ ਅਹ, ਵਾਰਤਾਲਾਪ ਨਹੀਂ ਕੀਤੀ। ਇਸ ਕਰਕੇ ਅਸੀਂ ਅੱਜ ਇਹਦੇ ਜਿਹੜਾ ਸ਼ੋਅ ਦੇ ਉੱਪਰ ਜਿਹੜਾ ਹੈ, ਅਸੀਂ ਅਹ, ਸਾਡੇ ਇਲਾਕੇ ਵਿੱਚ ਸ਼ੋਅ ਨਹੀਂ ਕਰ ਸਕਦਾ ਤੇ ਇਸੇ ਕਰਕੇ ਅਸੀਂ ਇਹਨੂੰ ਡੱਕਣ ਦੇ ਲਈ ਅਸੀਂ ਅੱਜ ਆਏ।
ਜੇਕਰ ਅੱਜ ਵੀ ਮਾਫੀ ਨਹੀਂ ਮੰਗਦਾ ਤੇ ਫਿਰ?
ਸ਼ੋਅ ਨਹੀਂ ਹੋਏਗਾ ਜੀ। ਜਿੱਥੇ ਵੀ ਸ਼ੋਅ ਕਰੇਗਾ, ਅਸੀਂ ਉੱਥੇ ਵੀ ਜਾਵਾਂਗੇ। ਤੇ ਸ਼ੋਅ 'ਚ ਸ਼ੋਅ ਅੱਜ ਤੋਂ ਬਾਅਦ ਜੇ ਜਿੱਥੇ ਸ਼ੋਅ ਲਾਏਗਾ, ਅਸੀਂ ਉੱਥੇ ਵੀ ਜਾ- ਪਹੁੰਚਾਂਗੇ ਔਰ ਮਾਫੀ ਇਹਨੂੰ ਮੰਗਣੀ ਹੀ ਪੈਣੀ ਹੈ। ਇਹ ਪ- ਉਹਨੂੰ ਫਿਰ ਮਾਫੀ ਨੂੰ ਮੰਗਣੀ ਪੈਣੀ ਆ। ਅਸੀਂ ਕੇਸ ਦਰਜ ਕਰਵਾਵਾਂਗੇ ਇਹਦੇ ਤੇ। ਜੇ ਮਾਫੀ ਨਹੀਂ ਮੰਗਦਾ, ਅਸੀਂ ਕੇਸ ਇਹਦੇ ਤੇ ਕੇਸ ਦੇ ਵਿੱਚ ਚਲਾਵਾਂਗੇ ਇਸ ਦੇ ਖਿਲਾਫ।
ਆਪਾਂ ਸਮਾਜ ਸੇਵੀ ਕੰਮ ਜਿਹੜੇ ਆ ਉਹ ਸਾਡੀ ਟੀਮ ਵੱਲੋਂ ਕੀਤੇ ਜਾਂਦੇ ਆ ਪਹਿਲ ਦੇ ਆਧਾਰ ਤੇ, ਔਰ ਸਾਡੀ ਜੈ ਸ਼੍ਰੀ ਰਾਮ ਕਮੇਟੀ ਵੀ ਜਿਹੜੀ ਦੀਨਾਨਗਰ ਵਿੱਚ ਕੰਮ ਕਰ ਰਹੀ ਹੈ, ਉਹਦਾ ਵੀ ਮੈਂ ਮੈਂਬਰ ਹਾਂ। ਔਰ ਅੱਜ ਸਾਡੀ ਪੂਰੀ ਟੀਮ ਜਿਹੜੀ ਆ ਉਹ ਇੱਥੇ ਇਸ ਕਰਕੇ ਪਹੁੰਚੀ ਆ ਕਿਉਂਕਿ ਇੱਕ ਸਿੰਗਰ ਆ ਪੰਜਾਬ ਦੇ ਵਿੱਚ, ਬਾਗੀ ਨਾਂ ਦਾ ਸਿੰਗਰ ਆ, ਜਿਹੜਾ ਆਏ ਦਿਨ ਗਾਣਿਆਂ ਦੇ ਵਿੱਚ ਖਾਸ ਕਰਕੇ ਜਿਹੜੇ ਆ ਉਹ ਵਿਵਾਦਿਕ ਸੀਨ ਗਾਣੇ ਜਿਹੜੇ ਗਾ ਕੇ ਜਿਹੜਾ ਪੰਜਾਬ ਦਾ ਜਿਹੜਾ ਵਾ ਉਹ ਯੂਥ ਨੂੰ ਜਿਹੜਾ ਗਲਤ ਰਸਤੇ ਦੇ ਉੱਤੇ ਤੋਰ ਰਿਹਾ। ਕਿਉਂਕਿ ਅਸੀਂ ਦੇਖਿਆ ਕਿ ਪਹਿਲੇ ਵੀ ਇਹਨੇ ਗੀਤ ਦੇ ਵਿੱਚ ਸ਼ਨੀਦੇਵ ਦੇ ਬਾਰੇ ਬੋਲਿਆ ਸੀਗਾ ਔਰ ਹੁਣ ਵੀ ਇਹਨੇ ਜਮਰਾਜ ਮਹਾਰਾਜ ਜੀ ਬਾਰੇ ਗੀਤ ਦੇ ਵਿੱਚ ਜਿਹੜੀ ਆ ਉਹ ਗਲਤ ਟਿੱਪਣੀ ਕੀਤੀ ਗਈ। ਔਰ ਮੈਂ ਇੱਕ ਚੀਜ਼ ਦੀ ਤੁਹਾਨੂੰ ਮੈਂ ਇੱਕ ਮੈਸੇਜ ਜ਼ਰੂਰ ਇੱਥੋਂ ਦੇਣਾ ਚਾਹੁੰਦਾ ਕਿ ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਹੈ ਕਿ ਸਾਡੀ ਟੀਮ ਨੇ ਸਾਰੀ ਨੇ ਇਹਦੇ ਖਿਲਾਫ ਇੱਕ ਐਪਲੀਕੇਸ਼ਨ ਦੀਨਾਨਗਰ ਵੀ ਦਿੱਤੀ ਗਈ ਹੈ ਔਰ ਉੱਥੇ ਵੀ ਇਹਨੂੰ ਜਿਹੜਾ ਬੁਲਾਇਆ ਗਿਆ, ਲੇਕਿਨ ਉੱਥੇ ਵੀ ਆਇਆ ਨਹੀਂ ਹੈ। ਔਰ ਅੱਜ ਇਹਦਾ ਸ਼ੋਅ ਜਿਹੜਾ ਵਾ ਪਠਾਨਕੋਟ ਕੋਟਲੀ ਦੇ ਵਿੱਚ ਹਮ ਇੱਥੇ ਹੈਗਾ ਕਾਲਜ ਦੇ ਵਿੱਚ। ਆਪਾਂ ਸਾਰੇ ਭਰਾਵਾਂ ਨੇ ਅੱਜ ਸਲਾਹ ਕੀਤੀ ਸੀਗੀ ਕਿ ਜੇ ਇਹ ਬੰਦਾ ਜਿਹੜਾ ਜਿਹਨੇ ਅੱਜ ਇਹਦਾ ਸ਼ੋਅ ਜਿਹੜਾ ਇੱਥੇ ਚੱਲਣ ਦੇਣਾ, ਕਿਉਂਕਿ ਇਹਨੇ ਪੰਜਾਬ ਦੇ ਵਿੱਚ ਯੂਥ ਜਿਹੜਾ ਵਾ, ਦੇਖੋ ਇੱਕ ਸਿੰਗਰ ਦਾ ਕੰਮ ਹੈ ਕਿ ਉਹਨੇ ਆਪਣਾ ਜਿਹੜਾ ਇੱਕ ਰੁਤਬਾ ਕਾਇਮ ਕਰਨਾ ਪੰਜਾਬ ਦੇ ਵਿੱਚ, ਉਹਨੇ ਆਪਣੇ ਯੂਥ ਨੂੰ ਆਪਣੇ ਨਾਲ ਵੱਧ ਤੋਂ ਵੱਧ ਜੋੜਨਾ, ਆਪਣਾ ਫੈਨ ਜਿਹੜਾ ਜਿਹੜੇ ਫੈਨ ਫੋਲੋਇੰਗ ਆਪਣੀ ਵਧਾਉਣੀ ਹੈ। ਲੇਕਿਨ ਇਹ ਚੀਜ਼ਾਂ ਆਪਣੇ ਬੜੇ ਪੁਰਾਣੇ ਸਿੰਗਰਾਂ ਕੋਲ ਵੇਖਿਆ, ਗੁਰਦਾਸ ਮਾਨ ਜੀ ਹੋ ਗਏ, ਕਿੰਨੇ ਕਿੰਨੇ ਪੁਰਾਣੇ ਸਿੰਗਰ ਆ। ਵੇਖੋ ਸਾਡੇ ਇੰਨੇ ਪੁਰਾਣੇ ਔਰ ਵਧੀਆ ਸਿੰਗਰ ਨੇ ਜਿਹੜੇ ਹਰ ਸਮਾਜ ਦਾ ਜਿਹੜਾ ਵਾ ਸਨਮਾਨ ਕਰਦੇ ਨੇ, ਹਰ ਸਮਾਜ ਸਮਾਜ ਦੇ ਜਿਹੜੇ ਆਪਣੇ ਲੋਕਾਂ ਨੂੰ ਜਿਹੜਾ ਆਪਣਾ ਭਰਾ ਮੰਨਦੇ ਨੇ। ਲੇਕਿਨ ਕੁਝ ਇੱਕ ਜਗ੍ਹਾ ਤੇ ਇਹ ਵੀ ਸਿੰਗਰ ਹੈਗੇ ਨੇ ਕਿ ਫੇਮ ਭਾਲਣ ਦੇ ਲਈ ਉਹ ਸਮਾਜ ਦੇ ਬਾਰੇ ਗਲਤ ਬੋਲਦੇ ਆ, ਕਿਉਂਕਿ ਇਹਨਾਂ ਦੇ ਮਨਾਂ ਦੇ ਵਿੱਚ ਗਲਤ ਫਹਿਮੀ ਹੈ।